ਮੈਂ ਚਾਹਦਾ ਨਹੀਂ ਇਦਾਂ ਦੀ ਗੱਲ ਕਰਾਂ ਪਰ ਫੇਰ ਵੀ ਕਰ ਦੇਣਾ ਇਦਾਂ ਪੁੱਛਿਆ ਦੇਣ ਵਾਲੇ ਬੈਠੇ ਨੇ ਬੀਬੀ ਜਾਂਦੀ ਐ ਭੈਣੇ ਸਿੰਦਰ ਕੌਣ ਐ ਤੁਹਾਡੇ ਚ ਸਮਝ ਗਿਆ ਨਾ ਐ ਐ ਐ ਪੁੱਛਿਆ ਇਹ ਸਿੰਦਰ ਕਿਹੜੀ ਮਰੀ ਐ ਤੁਹਾਡੇ ਉਹ ਫਿਰ ਵਿਚਾਰੀ ਐ ਖੜੀ ਕੰਬੀ ਹਾਂਜੀ ਹਾਂਜੀ ਹੈਗੀ ਮੇਰੇ ਲੈ ਨਾਨਕਿਆ ਜੀ ਵੀ ਇੱਕ ਸਿੰਦਰ ਹੈਗੀ ਐ ਇੱਕ ਆਪਣੇ ਉਧਰ ਵੀ ਹੈਗੀ ਦਾਦਕਿਆਂ ਚ ਸਿੰਦਰ ਤੇ ਹੁੰਦੀ ਹੋਈ ਐ ਇਹ ਤੇ ਕਾਮਨ ਨਾਂ ਐ ਇਹ ਕਾਮਨ ਨਾਂ ਨੇ ਕੋਈ ਸਰਬਜੀਤ ਕੋਈ ਸਿੰਦਰ ਇਹ ਤੇ ਕਾਮਨ ਨਾਮ ਹੁੰਨੇ ਨੇ ਫਿਰ ਉਹ ਐ ਪੁੱਛਦੇ ਨੇ ਇਹ ਫਿਰ ਜੇ ਦੱਸ ਦਈਏ ਫਿਰ ਭਲਾ ਐ ਤੇ ਵਿਚਾਰਾ ਐ ਭੋਲਾ ਉਹ ਜਿਹੜਾ ਬੰਦਾ ਡਰਿਆ ਹੁੰਦਾ ਇੰਨੇ ਇਕੱਠ ਦੇ ਵਿੱਚ ਜੇ ਇੱਥੇ ਮੈਂ ਤੈਨੂੰ ਖੜਾ ਕਰਕੇ ਪੁੱਛ ਲਾ ਨਾ ਵੀ ਦੱਸ ਤੂੰ ਸਭ ਸੱਚ ਹਾਂਜੀ ਹਾਂਜੀ ਕਰੀ ਜਾਵੇਂਗਾ ਇਹਨਾਂ ਨੇ ਸਾਜ ਚੱਕ ਦੇਣੇ ਨੇ ਮਗਰ ਚੱਲ ਬਾਬਾ ਓਏ ਐਈ ਚੱਲ ਬਾਬਾ ਫਿਰ ਉਹ ਸਾਰੇ ਸਾਜ ਆਪਾਂ ਨੈਟ ਤੇ ਵੇਖ ਕੇ ਕਹਿੰਦੇ ਹਾਏ ਓਏ ਬਾਬਾ ਮੰਨਦੀਆਂ ਜਾਣਦਾ ਵੀਰੋ ਸਤਗੁਰ ਦੇ ਸਿੱਖ ਬਣੋ ਇੱਕ ਗੱਲ ਦੱਸਾਂ ਸੁਣ ਅੰਤਰਜਾਮਤਾ ਹੋਣੀ ਇਹ ਵਰ ਨਹੀਂ ਇਹ ਸ਼ਰਾਬ ਹੈ ਇਹ ਵਰ ਨਹੀਂ ਹੁੰਦਾ ਇਹ ਸਰਾਪ ਹੈ ਗੁਰੂ ਗ੍ਰੰਥ ਸਾਹਿਬ ਕਹਿੰਦੇ ਐ ਹਰਨ ਭਰਨ ਜਾ ਕਾ ਨੇਤਰ ਫੋਰ ਤਿਸ ਕਾ ਮੰਤਰ ਨਾ ਜਾਣੈ ਹੋਰ ਇਹ ਕਿਵੇਂ ਬਣਿਆ ਤੇ ਕਿਵੇਂ ਖਤਮ ਹੋਵੇ ਦੂਜਾ ਬੰਦਾ ਜਾਣ ਨਹੀਂ ਸਕਦਾ ਜਵੰਦੇ ਬਾਰੇ ਭਵਿੱਖਬਾਣੀ ਕੀਤੀ ਹੈ ਕਿਸੇ ਨੇ ਸਭ ਚੁੱਪ ਇੰਨੇ ਮੀਂਹ ਪੈਣੇ ਸੀ ਇੰਨਾ ਉੱਜੜਨੇ ਸੀ گاਵਾ ਮੱਝਾਂ ਮਰ ਗਈਆਂ ਕਿਸੇ ਬਾਬੇ ਨੇ ਐ ਪੌਣ ਜੀ ਆ ਕੇ ਕਿਹਾ ਹੋਵੇ ਵੀ ਬੱਜਾਂ ਮਰਨ ਗਿਆ ਓਏ ਕਰ ਲੋ ਬਚਾ ਆਪਣਾ ਕਿਸੇ ਨੇ ਦੱਸਿਆ ਕਿੱਡਾ ਪੰਜਾਬ ਦਾ ਉਜਾੜਾ ਹੋ ਗਿਆ ਦੱਸਿਆ ਕਿਸੇ ਨੇ ਵੀਰਾ ਮੈਚ ਵੇਖਣ ਦਾ ਨਜ਼ਾਰਾ ਹੀ ਤਾਂ ਹੈ ਪਤਾ ਨਹੀਂ ਹੁੰਦਾ ਕੌਣ ਜਿੱਤੂ ਤੇ ਕੌਣ ਹਾਰ ਜੇ ਤੈਨੂੰ ਅੱਜ ਪਤਾ ਲੱਗ ਜਾਏ ਨਾ ਵੀ ਮੈਚ ਪਾਕਿਸਤਾਨ ਜਿੱਤੂਗਾ ਜਾਂ ਭਾਰਤ ਜਿੱਤੂਗਾ ਤੈਨੂੰ ਮੈਚ ਵੇਖਣ ਦਾ ਸੁਆਦ ਆਊ ਇੱਥੇ ਕਬੱਡੀ ਟੂਰਨਾਮੈਂਟ ਹੁੰਦਾ ਜੇ ਪਹਿਲਾਂ ਹੀ ਪਤਾ ਹੋਵੇ ਵੀ ਕਿਹੜੀ ਟੀਮ ਜਿੱਤੂ ਦੇਖਣ ਦਾ ਕੋਈ ਨਜ਼ਾਰਾ ਹੀ ਨਹੀਂ ਨਜ਼ਾਰਾ ਐਕਸਾਈਟਮੈਂਟ ਇਸ ਗੱਲ 'ਚ ਐ ਨਹੀਂ ਪਤਾ ਕੌਣ ਜਿੱਤੂ ਕੀ ਹੋਊਗਾ ਕੱਲ ਕੀ ਹੋਣਾ ਨਹੀਂ ਪਤਾ ਇਹਦੇ ਸ਼ੁਕਰ ਕਰੋ ਅੰਤਰਜਾਮ ਤਾਂ ਹੈ ਨਹੀਂ ਤੇ ਚਾਹੀਦੀ ਵੀ ਨਹੀਂ ਐਕਸਾਈਟਮੈਂਟ ਹੀ ਜ਼ਿੰਦਗੀ 'ਚ ਤਾਂ ਐ ਨਹੀਂ ਪਤਾ ਕੱਲ ਕੀ ਹੋਣਾ ਇੱਥੇ ਪਤਾ ਲੱਗ ਜੇ ਨਾ ਇਸ ਹਫ਼ਤੇ ਕਿੰਨੇ ਮਰਨਾ ਹੈ ਆਪਣਾ ਜੀ ਨਹੀਂ ਲੱਗਣਾ دیਵਾਨ ਵਿੱਚ